ਤੇ ਨੂੰ ਥਾਣਾ ਡਾਬੇ ਦੇ ਏਰੀਏ ਚ ਸਬਡੀਨ ਇੰਡਸਟਰੀ ਵੀ ਏ ਡੀ ਸੀ ਪੀ ਜ਼ੋਨ 2 ਸੁਹੇਲ ਮੀਰ ਜੀ ਦੇ ਏਰੀਆ ਦੇ ਵਿੱਚ ਇੱਕ ਬੜੀ ਮਾੜੀ ਵਾਰਦਾਤ ਹੋਈ ਸੀ ਜਿਹਦੇ ਜਿ ਕੋ 4 ਸਾਲ ਦੀ ਬੱਚੀ ਦਾ ਮਰਡਰ ਹੋਇਆ ਰੇਪ ਹੋਇਆ ਤੇ ਉਸ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ ਇਹ ਬੇਸਿਕਲੀ ਬੱਚੀ ਜਿਹੜਾ ਉਹਨਾਂ ਦਾ ਪਰਿਵਾਰ ਹੈ ਪਿੱਛੋਂ ਯੂ ਪੀ ਤੋਂ ਆ ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ तकरीबन ਕੁਝ ਦਿਨ ਪਹਿਲਾਂ ਸਿਰਫ ਮਿਲਣ ਲਈ ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ 9 10 ਵਜੇ ਉੱਥੋਂ ਜਿਹੜਾ ਇਹ ਵਾਰਦਤ ਹੋਈ ਉਸ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ तकरीबन ਸ਼ਾਮ ਨੂੰ 6 ਵਜੇ ਪਤਾ ਲੱਗਿਆ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ 6 ਵਜੇ ậtਲਾਹ ਦਿੱਤੀ ậtਲਾਹ ਦੇਣ ਤੋਂ ਬਾਅਦ ਸਾਡੇ ਸਬਰੀਨ ਏਸੀਪੀ ਇੰਡਸਟਰੀ ਵੀ ਇਹ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ ਉਹਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ ਤੇ ਇੱਥੇ ਆਪਣੇ ਇੱਕ ਰਿਸ਼ਤੇਦਾਰ ਅਸ਼ੋਕ ਜੇ ਡੀਓ ਬੱਚੀ ਦੇ ਨਾਲ ਵਾਰਦਾਤ ਹੋਈ ਸੀ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਸ਼ੋਕੋ ਰਹਿੰਦਾ ਸੀ ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ ਉਹ ਮਿਲਣ ਦੌਰਾਨ ਹੀ ਇਹਨੇ ਕਿਉਂਕਿ ਉਹ ਜਿਹੜਾ ਲੜਕ ਬੱਚੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਜਿਹੜੀ ਦੁਕਾਨ ਹੈ ਉਸ ਗਲੀ ਦੇ ਵਿੱਚ ਹੀ ਸੀ ਚਾਦੀ ਤਾਂ ਉਥੇ ਇਸ ਲੜਕੇ ਨੇ ਉਥੇ ਨਾਨੇ ਕੋਲ ਗਿਆ ਨਾਨੇ ਕੋਲ ਜਾਣ ਤੋਂ ਬਾਅਦ ਐਨੇ ਉਥੋਂ ਇੱਕ ਚਾਕਲੇਟ ਖਰੀਦੀ ਬੱਚੀ ਨੂੰ ਦਿੱਤੀ ਉਹਨੂੰ ਪਰਮਾ ਲਿਆ ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ ਚ ਲਿਆ ਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਫਿਰ ਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਕੱਟੋ gadvi 4 ਤੋਂ 5 6 ਘੰਟੇ ਜਿਹੜਾ ਇਸ ਬਾਰੇ ਕੋਈ ਅਤਲਾ ਹੀ ਨਹੀਂ ਲੱਗੀ ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਹੀ ਕੀਤੀ ਤਾਂ ਪੁਲਿਸ ਨੂੰ ਦੱਸਿਆ ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਸਰ ਜੀ ਮੈਸੀਰ ਆ ਗਿਆ ਦੀ ਹੈ ਕਿ ਨਸ਼ੇ ਦਾ ਫੈਲਾਅ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਬਟ ਅਵਾਰਾ ਕਿਸਮ ਦਾ ਹੈ ਜਿਹੜਾ ਦਾ ਕੋਈ ਪਿਛਲਾ ਜਿਹੜਾ ਪਿੰਡੋ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅਛੀਆਂ ਆਦਤਾਂ ਨਹੀਂ ਹੈਗੀਆਂ ਇਸ ਲਈ ਕਦੇ ਕਿਸੇ ਦੋਸਤ ਕੋ ਦਿੱਲੀ ਰਹਿੰਦਾ ਕਦੇ ਕਿਸੇ ਕੋਲ ਰਹਿੰਦਾ ਕਦੇ ਕਿਸੇ ਕੋਲ ਮਤਲਬ ਖਾਨਾ ਬਦੋਸ਼ ਜਿਹਨੂੰ ਕਹਿ ਦੋ ਉਸ ਲੜਕਿਆਂ ਚ ਉਹਨੂੰ ਗਿਣਿਆ ਜਾ ਸਕਦਾ ਇਹਨੂੰ ਕਿਤਨਾ ਰੱਖਣ ਵਾਲਾ ਸਰ ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹ ਇਹਦੀ ਪਹਿਲਾਂ ਵੀ ਕੋਈ ਇਦਾਂ ਦਾ ਕੋਈ ਮਾਮਲਾ ਤਾਂ ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ ਬਟ ਇਹਦੀ 24 ਸਾਲ ਲੇ ਜਾਏ ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ ਚ ਆਪਾਂ ਸਮਝਦੀਏ ਤੇ ਨੀਚ ਔਰ ਕਟਿਆ ਹਰਕਤ ਨਹੀਂ ਕਰ ਸਕਦਾ ਕੋਈ ਉਹ ਕੀਤਾ ਹੁਣ ਅਸੀਂ ਬਹੁਤ ਅੱਛੀ ਤਫਤੀਸ਼ ਕਰਕੇ ਇਹਨੂੰ ਜੋ ਇਹਦੀ ਬਣਦੀ ਸਜ਼ਾ ਉਹ ਇਹਨੂੰ ਦਵਾਈ ਦੇਖੋ ਉਹਦੇ ਵਿੱਚ ਸਾਡੇ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇਲ ਸੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ ਉਹ ਅਸੀਂ ਟਾਈਮ ਨਾਲ ਟਾਈਮ ਹੁਣ ਜਿਹੜਾ ਦੇਖ ਲਾਂਗੇ ਜੋ ਉਹਦਾ ਬਣਦਾ ਹੋਊਗਾ ਉਹਨੂੰ ਕੁਛ ਨਾ ਕੁਛ ਰਿਵਾਰਡ ਜ਼ਰੂਰ ਦਿੱਤਾ ਪਰ ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਸੀ ਦੇਖੋ ਗੰਦੀ ਸੋਚ ਵੈਸ਼ੀਪੁਣਾ ਤੇ ਉਸ ਬੱਚੇ ਨਾਲ 4 ਸਾਲ ਦੇ ਬੱਚੇ ਨਾਲ ਜਿਹੜਾਈ ਜਿਹੜੀ ਹਰਕਤ ਇਹਦੇ ਵਿੱਚ ਔਰ ਇਹਨੇ ਸ਼ਰਾਬ ਤਾਂ ਜਿਹੜਾ ਇਹਨੇ ਸਵੇਰੇ ਸ਼ਰਾਬੀ ਵੀ ਸੀ ਅੱਛਾ ਜੀ ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਇਹ ਹਰਕਤ ਕੀਤੀ ਫਿਰ ਇਹਨੇ ਰੇਪ ਕਰ ਤੋਂ ਆ ਪਾਜ ਵੀ ਸਕਦਾ ਸੀ ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ ਨਹੀਂ ਇਹਨੇ ਇਹਨੇ ਬੇਸਿਕਲੀ ਪਹਿਲਾਂ ਬੱਚੀ ਨੂੰ ਮਾਰਿਆ ਅੱਛਾ ਜੀ ਫਿਰ ਰੇਪ ਕੀਤਾ ਫਿਰ ਇਹਨੇ ਇੱਕ ਇੱਕ ਅਟਿਆ ਹਰਕਤ ਕਰਕੇ ਫਿਰ ਇਹ ਉੱਥੋਂ ਭੱਜ ਗਿਆ ਸਰ ਸਨ ਜੀ ਸਰ ਪਹਿਲੇ ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਹੀ ਪਹਿਲੀ ਫਸਟ ਟਾਈਮ ਸੀਗਾ ਬਟ ਨਹੀਂ ਫਸਟ ਟਾਈਮ ਆਇਆ ਨੂੰ ਇਹਨੂੰ 4 ਦਿਨ ਹੋਏ ਸੀ ਅੱਛਾ ਜੀ ਮਾੜੀ ਸੋਚ ਵੀ ਕੁਝ ਇਹ ਦਰਦ ਮਾਰ ਕੇ ਚੱਲ ਰਿਹਾ ਹੋਵੇ ਕਿ ਮੈਂ ਇਦਾਂ ਕਰਨਾ ਇਹ ਸਾਈਕੋਡੈਨਿਕ ਨਹੀਂ ਬਿਲਕੁਲ ਫਿਜ਼ੀਕਲੀ ਠੀਕ ਹੈ ਗੰਦੀ ਹਰਕਤ ਕੀਤੀ ਹੈ ਜਿਹਦੀ ਸਜ਼ਾ ਭੁਗਤਣੀ ਸਰ ਸੁਣਾਣਾ ਕੋਈ ਇਹ ਜਿਹੜਾ ਉਹਨਾਂ ਨੇ ਬਣਾ ਦਿੱਤੀ ਉਹਨਾਂ ਨੇ ਇਹ ਵੀ ਕਰਦੀ ਹੋਊਗੀ ਦੇਖੋ ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ ਉਸੇ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਸੀਲ ਦੇ ਮੁਤਾਬਿਕ ਇਹਨੇ ਜਿਹੜੀ ਗੰਦੀ ਹਰਕਤ ਕੀਤੀ ਸਰ ਪੁਲਿਸ ਨੇ ਆਪਣੀ ਇਨਪੁਟ ਸੇ ਅਦਾ ਕਿਹਾ ਕਿਸੇ ਨੇ ਇਤਲਾਹ ਦਿੱਤੀ ਸੀ ਦੇਖੋ ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ ਉਹਨਾਂ ਤੋਂ ਪੁੱਛਗਰਤੀ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤਾਂ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ ਅਸੀਂ ਉਸ ਬੰਦਿਆਂ ਨਾਲ ਤਾਲਮੇਲ ਚ ਸੀ ਤਾਂ ਉਹ ਫਿਰ ਜਦੋਂ ਤਾਲਮੇਲ ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰ ਦਿੱਤਾ ਕਿੰਨੇ ਬੰਦੇ ਨੇ ਵਕਫ ਵਕ 6-7 ਜਿਹੜੀਆਂ ਜਿੱਦਨ ਦਾ ਇਹ ਹੋਇਆ ਹੈ ਜੀ ਸਾਡੀ ਮਤਲਬ ਫਰਸਟ ਪ੍ਰਾਇੋਰਟੀ ਸੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੱਲ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਇਸ ਮਕਦਮੇ ਨੂੰ ਪਹਿਲ ਦੇਣੀ ਹੈ ਇਹ ਬਹੁਤ ਮਾੜਾ ਤੇ ਕਟਿਆ ਜਿਹੜਾ ਐਕਟ ਕੀਤਾ ਹੈ ਸਬੰਧ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਸਰ ਇਹ ਇਹ ਇਕੱਲੇ ਨਹੀਂ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਨਹੀਂ ਇਹ ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਹੈ ਮਾੜੀ ਹਰਕਤ ਜਿਹੜੀ ਕੀਤੀ ਸਰ ਉਹ ਬੱਚੀ ਨੂੰ ਮਾਰਿਆ ਕਿਸ ਤਰ੍ਹਾਂ ਜੀ ਗਲਤ ਗਲਤ ਗਵਾਹ ਸਾਬੰਦ ਕਿ ਸਰ ਕਿੰਨਾ ਕਿੰਨੇ ਦਿਨਾਂ ਦੇ ਰਹਿ ਮੰਨ ਗਿਆ ਤਿੰਨ ਦਿਨ ਦਰਮਾਨ ਹੁਣ ਸਰਗੋ ਤਿੰਨ ਦਿਨ ਰਵਾਨ ਤੇ ਹੈਗਾ ਰਵਾਨ ਤੁਸੀਂ ਹੋਰ ਲੋਡ ਪਈ ਤਾਂ ਹੋਰ ਵੀ ਲੈ ਫਿਰ ਇਹ ਨੇਪਾਲ ਪੱਧੰਦੀ ਫਰਾਗ ਤੇ ਸੀਗਾ ਕਹਿੰਦੇ ਦੇਖੋ ਵੱਖ-ਵੱਖ ਜਗ੍ਹਾ ਤੇ ਗਿਆ ਇਹ ਹਰੀਦਵਾਰ ਵੀ ਗਿਆ ਇਹ ਦਿੱਲੀ ਵੀ ਗਿਆ ਕਿਤੇ ਟਿਕਿਆ ਹੀ ਨਹੀਂ ਪਰ ਇਹ ਨੇ ਪਹਿਲੋਂ ਜਿਹੜਾ ਇਹਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਕਿ ਫੋਨ ਤੋਂ ਜਾਂ ਹੋਰ ਤੋਂ ਜਾਂ ਕਿਸੇ ਨਾਲ ਸੰਪਰਕ ਕਰੂੰਗਾ ਟ੍ਰੈਪ ਨਾ ਹੋ ਜਾ ਇਹਨੇ ਹਰ ਜਿਹੜਾ ਮਤਲਬ ਹਤਕੰਦਾ ਤਪਨਾਇਆ ਵੀ ਮੈਂ ਫੜਿਆ ਨਾ ਜਾਵਾ ਬਟ ਜੀ ਬਹੁਤ ਤੇਜ਼ ਆ ਜੀ ਹਾਂ ਔਰ ਸਾਡੀ ਟੀਮ ਵੱਲੋਂ ਜਿਹੜੀ ਐ ਇਹ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਨੂੰ ਲੈ ਕੇ ਆ। ਬੜੀਆਂ ਲਿਖਿਆ ਬਈ ਜੀ। ਇਹਦੀ 88% 85% ਪਰ ਮੈਂ ਇਹਦੇ ਵਿੱਚ ਥੋੜਾ ਜਨਾ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਹੀਂ ਵੀ ਜਿਵੇਂ ਕਿ ਬੱਚੇ ਦੀ ਜਿਹੜੀ ਇਤਲਾ ਉਹ 6 ਘੰਟੇ ਤੋਂ 7 ਘੰਟੇ ਬਾਅਦ ਪਤਾ ਲੱਗੀ ਪਈ। ਔਰ ਦੋਸ਼ੀ ਕੋਈ ਬਾਹਰ ਲਾ ਨਹੀਂ ਆਪਣਾ ਗਵੰਡੀ ਸਾਹਮਣੇ ਆਪਣਾ ਉੱਥੇ ਘਰ ਵੀ ਹੈ ਉੱਥੇ ਆਪਣੀ ਦੁਕਾਨ ਵੀ ਹੈ ਤੇ ਉੱਥੇ ਪਰ ਰਹਿ ਵੀ ਰਿਹਾ ਤੇ ਆਪਣੇ ਸਾਹਮਣੇ ਘਰ ਦੇ ਵਿੱਚ ਤੁਹਾਡਾ ਵਾਕਫ ਘਰ ਰਹਿ ਰਿਹਾ ਤੇ ਉਹਦੇ ਘਰੇ ਗੈਸਟ ਆਇਆ ਉਹਦਾ ਕਜ਼ਨ ਆਇਆ ਤਾਂ ਉਹ ਇਹ ਜੀ ਹਰਕਤ ਕਰ ਗਿਆ ਆਪਾਂ بڑے ਬੱਚਿਆਂ ਦੀ ਨਿਗਰਾਨੀ ਜ਼ਰੂਰ ਰੱਖਿਓ ਜਿਹੜੇ 4 ਸਾਲ ਦੇ ਬੱਚੇ ਆ ਜੇਕਰ ਆਪਾਂ ਉਹਨੂੰ ਬੱਚੇ ਨੂੰ ਯੂਪੀ ਤੋਂ ਮਿਲਣ ਲਈ ਇੱਥੇ ਬੁਲਾਇਆ ਉਹਦੀ ਮਦਰ ਯੂਪੀ ਚ ਹੈ ਤੇ ਜੇ ਉਹਦੀ ਮਦਰ ਤੋਂ ਬਿਨਾਂ ਉਹਨੂੰ ਬੁਲਾਇਆ ਤਾਂ ਫਿਰ ਆਪਣੀ ਕੋਈ ਇਨਸਾਨੀਅਤ ਨਾਤੇ ਆ ਆਪਣੀ ਨਿਜੀਕ ਫਰਜ਼ ਬਣਦਾ ਕਿ ਉਸ ਬੱਚੇ ਦੀ ਨਿਗਰਾਨੀ ਅਤੇ ਪਰਵਾਹੀ ਕੀਤੀ ਜਾਵੇ ਆਪਰ ਨੂੰ ਟਾਈਮ ਟੂ ਟਾਈਮ ਬੱਚੇ ਦਾ ਖਾਣਾ ਪਾਣਾ ਬਹਿਣਾ ਉੱਠਣਾ ਸਾਰੇ ਬਾਰੇ ਆਪਰ ਨੂੰ ਪਤਾ ਹੋਣਾ ਚਾਹੀਦਾ ਦੇਖੋ ਮੈਂ ਉਸ ਪਰਿਵਾਰ ਨੂੰ ਇਹ ਟਿੱਪਣੀ ਨਹੀਂ ਕਰਦਾ ਉਹਨਾਂ ਪਰਿਵਾਰ ਨਾਲ ਤਾਂ ਪਹਿਲਾਂ ਹੀ ਬੜਾ ਮਾੜਾ ਹੋਇਆ ਪਰ ਮੈਂ ਇੱਕ ਆਮ ਜਿਹੜੇ ਸਾਡੇ ਹੋਰ ਪ੍ਰਵਾਸੀ ਭਰਾ ਆਏ ਜਾਂ ਹੋਰ ਉੱਥੇ ਇੱਥੇ ਜਿਹੜੇ ਪੱਖ-ਪੱਖ ਇਲਾਕਿਆਂ ਚ ਰਹਿੰਦੇ ਆ ਆਪਣੇ ਬੱਚਿਆਂ ਦੀ ਕੁਝ ਹੱਦ ਤੱਕ ਇੰਨੀ ਨਹੀਂ ਬੇਪਰਵਾਹੀ ਕਰੀਏ ਵੀ ਆਪਾਂ ਨੂੰ 8-8 ਘੰਟੇ ਆਪਣੇ 4 ਸਾਲ ਦੇ ਬੱਚੇ ਦਾ ਪਤਾ ਹੀ ਨਾ ਲੱਗੇ ਸਭ ਤੋਂ ਘੱਟੋ ਘੱਟ ਜੇ ਬੱਚਾ 10 ਮਿੰਟ ਬਾਅਦ ਪਤਾ ਲੱਜਦਾ 15 ਮਿੰਟ ਬਾਅਦ ਤਰਪੈਨੀ ਦੇਰ ਬਾਅਦ ਚਲੋ ਠੀਕ ਹੈ ਸਾਡੀ ਤਾਂ ਡਿਊਟੀ ਬਾਉਂਡ ਆ ਅਸੀਂ ਕਰਨਾ ਸਾਡੀ ਇਨਫੋਰਸਮੈਂਟ ਏਜੰਸੀ ਆ ਸਾਡੀ ਡਿਊਟੀ ਆ ਪਰ ਥੋੜਾ ਜਿਹਾ ਆਪਣੀ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਤੇ ਵੀ ਆਪਾਂ ਨੂੰ ਖੜਨਾ ਚਾਹੀਦਾ ਸਰ ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ ਬੈੱਡ ਤੇ ਦਬਾਇਆ ਉਸ ਜਗ੍ਹਾ ਤੇ ਹੀ ਇਹਨੇ ਪਹਿਲੇ ਉਹਨੂੰ ਮਾਰਿਆ ਤੇ ਰੇਕ ਕੀਤਾ ਉਸੇ ਸੇਮ ਇੱਕੋ ਹੀ ਕੰਮ ਦਾ ਹੈ ਜਿੱਥੇ ਉਹ ਸ਼ੋਕ ਰਹਿੰਦਾ ਸੀ ਉਹ ਸ਼ੋਕ ਬਾਹਰ ਕੰਮ ਤੇ ਗਿਆ ਸੀ ਤੇ ਉੱਥੇ ਘਰ ਦੇ ਵਿੱਚ ਜਾ ਕੇ ਨਹੀਂ ਆਇਆ ਉਹ ਕਾਰਨ ਕੀ ਸੀਗਾ ਸਰ ਬੈੱਡ 'ਚ ਲਕਾਉਣ ਦਾ ਕੀ ਕਾਰਨ ਸੀਗਾ ਦੇਖੋ ਜਦੋਂ ਇਸ ਬੰਦੇ ਨੂੰ ਪਤਾ ਹੀ ਹੈ ਬੱਚੀ ਮਰ ਗਈ ਮੈਂ ਉਹਦੇ ਨਾਲ ਇਹ ਜਾ ਮਾੜੀ ਹਰਕਤ ਕੀਤੀ ਆ ਤਾਂ ਮੈਨੂੰ ਭੱਜਣ ਦਾ ਮੌਕਾ ਮਿਲੇ ਜਿੰਨੀ ਲੇਟ ਇਸ ਬੱਚੇ ਦੀ ਇਤਲਾਹ ਮਿਲੇ ਤਾਂ ਉਨੀ ਛੇਤੀ ਮੈਂ ਉਨੀ ਦੂਰੀ ਤੇ ਜਾ ਸਕਦਾ ਸਰ ਇਹ ਤਾਂ ਕੇਸ ਫਾਸਟ ਟਰੈਕ 'ਤੇ ਲਗਾਇਆ ਜਾਏਗਾ ਬਿਲਕੁਲ ਜੀ ਫਾਸਟ ਟਰੈਕ ਦੇ ਵਿੱਚ ਅਸੀਂ ਆਲਰੇਡੀ ਕੋਰਟ ਦੇ ਨਾਲ ਰਾਪਤੇ 'ਚ ਆਂ ਔਰ ਇਹਨੂੰ ਪਰਸਨਲੀ ਅਸੀਂ ਆਪ ਮੋਨਿਟਰ ਕਰਾਵਾਂਗੇ ਤੇ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਔਰ ਬੜਾ ਟਾਈਮਲੀ ਫਰੇਮ ਕਰਕੇ ਤੇ ਇਹਨੂੰ ਸਜ਼ਾ ਕਰਾਂਗੇ ਠੀਕ ਹੈ ਸਰ ਇੱਕ ਬਹੁਤ ਜ਼ਰੂਰੀ ਸਵਾਲ ਹੈ ਜੀ ਜਿਹੜੇ ਨਵੇਂ ਕਾਨੂੰਨ ਪਾਸ ਹੋਏ ਉਹਨਾਂ ਦੇ ਆਧਾਰ ਤੇ ਕਰ ਰਹੀ ਹੋਈ ਹੈ ਜੀ ਹਾਂ ਜੀ ਹਜੇ ਨਵੇਂ ਕਾਨੂੰਨ ਜਦ ਆਣਗੇ ਉਹਨੂੰ ਅਸੀਂ ਦੇਖਾਂਗੇ ਉਹਦੇ ਮੁਤਾਬਿਕ ਕੀ ਹੁੰਦਾ ਸਾਡਾ ਫਿਲਹਾਲ ਇਹਨੂੰ ਗ੍ਰਸਟਾਰ ਕਰਕੇ ਉਹਦਾ ਚਲਾਨ ਪੁਟਨ ਕੋਰਟ ਵਿੱਚ ਪੇਸ਼ ਕਰਨਾ ਬਾਕੀ ਕੋਰਟ ਦਾ ਪ੍ਰोसीजर ਹੈ ਉਹਦੇ ਵਿੱਚ ਅਸੀਂ ਬਿਲਕੁਲ ਇਹਦੀ ਪੈਰਵਾਹੀ ਕਰਕੇ ਇਹਨੂੰ ਇਮੀਡੀਏਟਲੀ ਮਤਲਬ ਪਹਿਲ ਦੇ ਆਧਾਰ ਤੇ ਕਰਾਂਗੇ ਠੀਕ ਹੈ ਸਪਸ਼ਟ ਹੈ ਜੀ ਧੰਨਵਾਦ